ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਦੋਸਤੋ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਪਸ਼ੂ ਵੇਚਣ ਸੰਬੰਧੀ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰੇ ਸੰਪਰਕ ਨੰਬਰ ਦੋਸਤੋ ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਨੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ nili ravi ਦਾ ਇੱਕ ਐਸਾ ਮਾਲੀ, ਐਸਾ ਇੱਕ ਬੁੱਲ ਦਿਖਾਉਣ ਜਾ ਰਹੇ ਹਾਂ ਜਿਹੜਾ ਦੋਸਤੋ crossing ਦੇ ਲਈ ਜਿਹੜਾ ਅਵੇਲੇਬਲ ਹੈਗਾ। ਤੁਸੀਂ ਆਪਣੇ ਮੱਝ ਮੱਝਾਂ, ਆਪਣੇ ਪਸ਼ੂ ਆ ਜਿਹੜੇ ਦੋਸਤੋ, ਜੇਕਰ ਹੀਟ ਦੇ ਵਿੱਚ ਆਉਂਦੇ ਨੇ, ਤੁਸੀਂ ਕ੍ਰੋਸ ਕਰਵਾ ਸਕਦੇ ਹੋ। ਬਹੁਤ ਵਧੀਆ ਚੰਗੇ ਸ਼ਾਨਦਾਰ ਇਸ ਬੁੱਲ ਦੇ ਰਿਜ਼ਲਟ ਆਉਂਦੇ ਨੇ। ਸੋ ਬਾਕੀ ਮੈਂ ਤੁਹਾਨੂੰ ਏਰੀਆ ਦੱਸ ਦੇਣਾ ਦੋਸਤੋ, ਪਿੰਡ ਜੋਗੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। Makhu ਤੋਂ ਤਕਰੀਬਨ ਅੱਠ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ ਸੁਲਤਾਨਪੁਰ ਰੋਡ ਦੇ ਉੱਪਰ। ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਿਲਕੁਲ ਨਾਲ ਲੱਗਦੇ ਪਿੰਡ ਚੋਟੀਆਂ ਹਨ ਦੋਸਤੋ, ਫਤਿਹਗੜ੍ਹ, ਪਸ਼ਤੂਰ, ਮੀਰ ਸ਼ਾਹ, ਸੋ ਨੇੜੇ ਨੇੜੇ ਲੱਗਦੇ ਦੋਸਤੋ ਜਿਹੜੇ ਪਿੰਡ ਨੇ। ਅਤੇ ਮਾਲੀ ਦਾ ਰਿਕਾਰਡ ਵੇਖੀਏ ਤਾਂ ਜਿਹੜੀ ਮਦਰ ਆ ਦੋਸਤੋ, ਉਹ ਪੰਜਵੇਂ ਛੇਵੇਂ ਨੰਬਰ 'ਤੇ ਮੋਗਾ ਡਿਸਟ੍ਰਿਕਟ ਦੋ ਹਜ਼ਾਰ ਸੋਲਾਂ ਦੇ ਵਿੱਚ ਚੁਆਈ ਦੇ ਵਿੱਚ ਦੋਸਤੋ ਆਈ ਆ। ਤਕਰੀਬਨ ਸੋਲਾਂ ਪਲੱਸ ਇਸ ਦੀ ਮਦਰ ਦਾ ਮਿਲਕ ਰਿਕਾਰਡ ਰਿਹਾ ਹੈਗਾ। ਉਹ ਵੀ ਸਰਟੀਫਿਕੇਟ ਤੁਸੀਂ ਆ ਜਿਹੜਾ ਵੇਖ ਸਕਦੇ ਹੋ। ਬਾਕੀ ਜਿਹੜੇ ਕਰੈਕਟਰ ਨੇ ਬੁੱਲ ਦੇ ਬਹੁਤ ਖੂਬਸੂਰਤ ਨੇ। ਟੇਢਾ ਕਾਟਾ, ਬਿਲਕੁਲ ਛੋਟਾ ਜਿਹਾ ਸਿੰਗ ਆ ਦੋਸਤੋ। ਹਾਈਟ ਕੱਦ ਦੀ ਬਹੁਤ ਵਧੀਆ ਉਚਾਈ ਹੈਗੀ ਆ, ਲੰਬਾਈ ਵੀ ਚੰਗੀ ਆ। ਬਾਕੀ ਪੈਰਾਂ ਦੇ ਨਿਸ਼ਾਨ ਬਿਲਕੁਲ ਧੁੰਨ ਤੇ ਨਿਸ਼ਾਨ ਤੁਸੀਂ ਵੇਖੋਗੇ, ਖੂਬਸੂਰਤ ਆ। ਰਿਜ਼ਲਟ ਜਿਹੜੇ ਦੋਸਤੋ ਮੋਸਟਲੀ ਬਹੁਤ ਵਧੀਆ ਪਾਉਂਦਾ, ਆਪਣੇ ਉੱਪਰ ਜਿਹੜਾ ਰਿਜ਼ਲਟ ਲੈ ਕੇ ਜਾਂਦਾ ਹੈ। ਸੋ ਜਿਸ ਨੇ ਵੀ ਮੱਝਾਂ ਕਰੋਸ ਕਰਾਉਣੀਆਂ ਹੋਣ, ਤੁਸੀਂ ਜ਼ਰੂਰ ਮਿਲ ਸਕਦੇ ਹੋ। ਫੀਸ ਜਿਹੜੀ ਦੋਸਤੋ ਪੰਜ ਸੌ ਰੁਪਈਆ ਰੱਖੀ ਗਈ ਆ। ਸੋ ਦੋਸਤੋ, ਉੱਪਰ ਸੁੱਖ ਵੀਰ ਦੇ ਜਿਹੜੇ ਓਨਰ ਦੇ ਮਾਲਕ ਦੇ ਕੰਟੈਕਟ ਦਿੱਤੇ ਗਏ ਨੇ ਪਚਾਨਵੇਂ ਜ਼ੀਰੋ ਚੌਦਾਂ ਦਸ ਛੇ ਸੌ ਸੱਤਰ ਤੇ ਤੁਸੀਂ ਸੰਪਰਕ ਕਰਕੇ ਆਪਣੇ ਪਸ਼ੂ ਲਵਾ ਸਕਦੇ ਹੋ ਦੋਸਤੋ, ਜੰਪ ਕਰਵਾ ਸਕਦੇ ਹੋ। ਵਧੀਆ ਰਿਜ਼ਲਟ ਆ ਦੋਸਤੋ, ਹੰਡਰਡ ਪਰਸੈਂਟ ਰਿਜ਼ਲਟ ਹੈਗਾ ਇਸ ਬੁੱਲ ਦਾ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।